ਮੇਰਾ ਨਾਮ ਜਸਪਾਲ ਸਿੰਘ ਜੀ, ਪਿੰਡ ਖੈਰਦੀਨ ਕੇ, ਸੇਵਾ ਗੁਰਦੁਆਰਾ ਸਾਹਿਬ ਜੀ ਦੀ ਪਿੰਡ ਮੂਸੇ ਕਰਦਾ ਜੀ। ਮੈਨੂੰ ਦਿਸਦਾ ਹੀ ਨਹੀਂ ਜੀ। ਬੜਾ ਸਮਾਂ ਮੈਂ ਇਸ ਤਰ੍ਹਾਂ ਕਦੀ ਕਿਸੇ ਡਾਕਟਰ ਨੂੰ, ਕਦੀ ਕਿਸੇ ਨੂੰ, ਜਦੋਂ ਅੱਖ ਨਹੀਂ ਬਣੀ ਉਦੋਂ ਫਿਰ ਮੈਨੂੰ ਬਿਲਕੁਲ, ਮੈਂ ਤਾਂ ਸੁਖਮਨੀ ਸਾਹਿਬ ਵੀ ਲੋਕਾਂ ਦੇ ਘਰ ਜਾਣਾ ਛੱਡ ਦਿੱਤਾ, ਡਿਊਟੀਆਂ ਵੀ ਤੇ ਛੱਡਣੀਆਂ ਹੀ ਛੱਡਣੀਆਂ, ਤੇ ਫਿਰ ਉਹ ਵੀ ਬੜੀ ਮੁਸ਼ਕਲ ਹੋ ਗਈ ਮੇਰੇ ਨਾਲ। ਮਤਲਬ ਕਿਸੇ ਨੇ ਦੱਸਿਆ ਪਿੰਡ ਚੋਂ ਹੀ, ਚਲੋ ਮਹਾਰਾਜ ਨੇ ਕਿਰਪਾ ਕਰਤੀ, ਅੱਖ ਬਣ ਗਈ। ਹੋਰਾਂ ਨੇ ਘਰ ਵਿੱਚ, ਪਰਿਵਾਰ ਵਿੱਚ ਸੁੱਖ ਸ਼ਾਂਤੀ ਬਖਸ਼ੀ ਸਤਿਗੁਰੂ, ਜਿਨ੍ਹਾਂ ਨੇ ਮੇਰੀ ਅੱਖ ਤੇ ਇੰਨੇ ਪੈਸੇ ਲਾਏ ਆ, ਥੋੜ੍ਹੇ ਤੋਂ ਥੋੜ੍ਹਾ ਕੱਢ ਕੇ ਵੀ ਉਹਨਾਂ ਦਿੱਤਾ ਹੈ। ਘਰ ਵਿੱਚੋਂ ਦਸ ਰੁਪਏ ਕੱਢਣਾ ਬੜੀ ਮੁਸ਼ਕਲ ਹੋ ਜਾਂਦੀ ਕਿ ਉਹਨਾਂ ਪੈਂਹਠ ਹਜ਼ਾਰ ਰੁਪਏ ਮੈਨੂੰ ਕਰਕੇ ਦਿੱਤਾ। khalsa aid ਦਾ ਧੰਨਵਾਦ ਹੈ ਬੜੀ, ਮਹਾਰਾਜ ਨੇ ਉਹਨਾਂ ਤੇ ਕਿਰਪਾ ਕਰਨ, ਇਸੇ ਤਰ੍ਹਾਂ ਗਾਂਹ ਗਾਂਹ ਆਪਣਾ ਸੰਸਥਾ ਚਲਾਉਂਦੇ ਰਹਿਣ।